रेडियो ऑफ 29 सीरीज को बूस्ट करने के लिए तो जो सेम सक्सेस है हम कंटिन्यू करेंगे अपने F29 सीरीज में तो F29 सीरीज की अगर मैं खासियत की बात करूं इसमें आपको जो मेन फीचर मिलेंगे आपको 360 डिग्री डैमेज आर्मर बॉडी अगर इसको हम कंपेयर करें FTI Pro+ से इसमें आपको एक अपग्रेड मिलेगा तो ऑलरेडी मैं आपको मेंशन कर चुका हूं कि हमने एक सेटअप तो लगाया आपके लिए तो वन बाय जब मैं आपको बुलाऊंगा तब कोई भी डीलर इंटरेस्टेड होगा तो आप एक्टिविटी को परफॉर्म कर पाओगे और आप एक छोटी सी वीडियो जरूर शूट करना मेरे अकॉर्डिंग आज का जो टाइम है ना सोशल मीडिया का है इन्फ्लुएंसर का है जितने ज्यादा आप वीडियो अपने प्रोडक्ट की फ्लॉट करोगे उतना ज्यादा आपका कस्टमर आपकी शॉप पर आएगा आई एम राइट तो एप्प कंट्री नाइन की अगर मेन खासियत की बात करें तो मैं आपको वन बाय वन हर एक फीचर के बारे में बताऊंगा और एक एक्टिविटी भी हम साथ के साथ देख चुके है। दे हैं। लेकिन आपके माइंड में आ रहा होगा ना कि जब हम देख चुके हैं हमलोग इसमें क्या है नया? हम इस बार कंपनी ने एप्प कंट्री नाइन को अपग्रेड

टेक्नोलॉजी तो। तो क्योंकि जब करोगे ना तब आपको ज्यादा कॉन्फिडेंस आएगा क्योंकि तो तो आपको यहाँ पर तो हमने की आप लाइफ एक्सपीरियंस हो रहा है कितना डिबी है आपको प्रॉब्लम नहीं आएगी लाइव जो नेक्स्ट हम बात करेंगे लास्ट अपने प्रोसेसर की तो भाई जैसे हमारे दो मॉडल आ रहे हैं एप्पल तो तो है, दे की बेंच मार्किंग में हम जज करते हैं जितने इसकी बेंच मार्किंग स्कोर होगी उतना ज्यादा हमारा प्रोसेसर पास होगा प्रोसेसर नया मॉडल एप्पल के सीरीज लॉन्च करने जा रहे हैं आज अपन सारे जनों को मेरी रिक्वेस्ट है कि हर बंदे ने जो लाइव एक्सपीरियंस हो लगे हैं

ਹਰ ਦਿਨ ਕਰਾਂਗੇ ਪਾਣੀ ਕਿੰਨਾ ਸਾਰਾ ਕੋਕਰਾਂ ਆਪਾਂ ਹੀ ਖੰਕੀ ਕਰਾਂਗੇ ਜਿਹੋਨੇ ਕਟਰੀਏ ਨਾ ਉਹ ਕੋਈ ਕਹਤ ਨਹੀਂ ਪਾ ਦਿੰਦਾ ਕਿਦਰ ਨਹੀਂ ਆਪ ਕੋਲਡ ਡਰਿੰਕ ਪਾਓ ਕੋਲਡ ਡਰਿੰਕ ਦੇਖੋ ਜੀ ਆਪਾਂ ਕੋਲਡ ਡਰਿੰਕ ਪਾ ਰਿਹਾ ਮਾਇਲ ਉੱਪਰ ਨਹੀਂ ਕੋਲਡ ਡਰਿੰਕ ਨਾ ਪੋਤਾ ਨਾਲ ਦਾ ਕੋਲਡ ਡਰਿੰਕ ਪਾਓ ਉਹ ਵੀ ਤਾਂ ਸੱਲੀ ਕਰਾ ਆਦਰਾ ਯਾਰ नकी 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 चलो ये तो चलो जी थोड़ी बात मैं ये निकरा ये नकी नकी नकी

ਇਹ ਵਾਕੀ ਬੰਦ ਹੋ ਗਿਆ। ਉੱਤੋਂ। ਅਓ ਇਧਰ ਦੇਖੋ। ਇਹ ਨਾ ਵਿਸ਼ਾਲ ਹੈ ਜੀ, ਵਿਸ਼ਾਲ अरोड़ा। ਹਾਂ ਜੀ ਅਸੀਂ ਨਵਾਂ ਮਾਡਲ ਅਚ ਰੌਂਚ ਕਰਨ ਜਾ ਰਹੇ ਹਾਂ ਜੀ ਮੋਗਾ ਦੇ ਵਿੱਚ F29 ਸੀਰੀਜ਼, F29 ਐਂਡ F29 Pro। ਇਹਦੇ ਫੀਚਰਸ ਬਹੁਤ ਹੀ ਐਕਸਾਈਟਡ ਫੀਚਰਸ ਨੇ ਐਂਡ ਆਫਰਸ ਨੇ ਜਿੱਦਾਂ ਕਿ 650mAh ਬੈਟਰੀ ਦੇ ਰਹੇ ਆ ਜੀ ਸਨੈਪਡ੍ਰੈਗਨ ਪ੍ਰੋਸੈਸਰ ਦੇ ਰਹੇ ਆ ਔਰ ਉਸ ਤੋਂ ਇਲਾਵਾ ਰਿਵਰਸ ਚਾਰਜਿੰਗ ਦੇ ਰਹੇ ਆ ਔਰ ਉਸ ਤੋਂ ਇਲਾਵਾ ਬਹੁਤ ਹੀ ਇਹਦੇ ਚ ਐਕਸਾਈਟਡਸ ਆਫਰ ਮਿਲ ਰਹੀਆਂ ਵਾ ਔਰ ਕਸਟਮਰ ਦੇ ਕਾਫੀ ਬੈਨੀਫਿਟਸ ਆ ਜੀ ਪ੍ਰੀ ਬੁਕਿੰਗ ਅਗਰ ਕਸਟਮਰ ਕੋਈ ਕਰਵਾਉਂਦਾ ਵਾ ਉਹਨੂੰ ਵੀ ਕਾਫੀ ਬੈਨੀਫਿਟਸ ਮਿਲਣਗੇ ਜਿੱਦਾਂ ਕਿ ਫਾਈਨਾਂਸ ਫੈਸਿਲਿਟੀਆਂ ਮਿਲ ਜਾਣਗੀਆਂ ਉਹਨੂੰ ਕੈਸ਼ਬੈਕਸ ਵਗੈਰਾ ਪ੍ਰੋਵਾਈਡ ਕਰਵਾ ਰਹੇ ਆ ਸੀ ਇਹਨਾਂ ਫੀਚਰ ਅਸੀਂ ਜਿਹੜਾ ਦੇ ਰਹੇ ਆ ਜੀ ਔਰ ਨਾ ਹੀ ਇਹ ਮਤਲਬ ਗਿਰਨ ਨਾਲ ਬਹੁਤ ਰੇਅਰ ਚਾਂਸਿਸ ਹੈ ਕਿ ਇਹ ਬ੍ਰੇਕ ਹੋਏਗਾ ਔਰ ਉਸ ਤੋਂ ਇਲਾਵਾ ਇਹਦੇ ਵਿੱਚ 6500 mAh ਬੈਟਰੀ ਦੇ ਰਹੇ ਆ ਤੁਸੀਂ ਇੱਕ ਫੋਨ ਨਾਲ ਦੂਸਰਾ ਫੋਨ ਚਾਰਜ ਵੀ ਕਰ ਸਕਦੇ ਹੋ ਰਿਵਰਸ ਚਾਰਜਿੰਗ ਦੇ ਰਹੇ ਅਸੀਂ ਇਹਦੇ ਵਿੱਚ ਔਰ ਉਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਨੈਟਵਰਕ ਬੂਸਟਰ ਦੇ ਰਹੇ ਆ ਕਿ ਜਿਹੜਾ ਦੂਸਰਾ ਫੋਨ ਆਪਣਾ ਕਿਤੇ ਵੀ ਜਾ ਕੇ ਨੈਟਵਰਕ ਡ੍ਰੋਪ ਹੋ ਜਾਂਦਾ ਇਹਦਾ ਨੈਟਵਰਕ ਕਦੀ ਵੀ ਡ੍ਰੋਪ ਨਹੀਂ ਹੋਏਗਾ ਇਹਦੇ 300% ਨੈਟਵਰਕ ਦੂਸਰੇ ਫੋਨ ਨਾਲੋਂ ਜ਼ਿਆਦਾ ਆਏਗਾ ਚਾਹੇ ਤੁਸੀਂ ਇਹਨੂੰ ਲਿਫਟ ਵਿੱਚ ਯੂਜ਼ ਕਰੋ ਚਾਹੇ ਇਹਨੂੰ ਬੇਸਮੈਂਟ ਵਿੱਚ ਯੂਜ਼ ਕਰੋ ਇਹਦਾ ਨੈਟਵਰਕ ਬ੍ਰੇਕ ਨਹੀਂ ਹੋਏਗਾ ਸਰਵਿਸ ਅਦੀ ਬਹੁਤ ਅੱਛੀ ਮਿਲੇਗੀ ਜੀ ਅਸੀਂ ਫਸਟ ਆਫ ਥਿੰਗ ਦਾ ਇਹਦੇ ਨਵੇਂ ਮਾਡਲ ਨਾਲ ਅਸੀਂ 6 ਮੰਥ ਦੀ ਫੁੱਲ ਡੈਮੇਜ ਪ੍ਰੋਡਕਸ਼ਨ ਦੇ ਰਹੇ ਹਾਂ ਜੀ ਔਰ ਅਗਰ ਡਿਸਪਲੇ ਵਗੈਰਾ ਬ੍ਰੇਕ ਹੁੰਦੀ ਹੈ ਅਸੀਂ ਉਹ ਵੀ ਬੈਨੀਫਿਟ ਦੇ ਰਹੇ ਹਾਂ 6 ਮੰਥ ਚ ਉਹ ਫ੍ਰੀ ਆਫ ਕੋਸ ਤੁਹਾਡੀ ਚੇਂਜ ਹੋਏਗੀ ਔਰ ਉਸ ਤੋਂ ਇਲਾਵਾ ਅਗਰ ਫਿਰ ਵੀ ਕਿਤੇ ਦਿੱਕਤ ਆਂਦੀ ਹੈ ਤੇ ਤੁਸੀਂ ਜਿਹੜਾ ਮਰਜ਼ੀ ਬਾਕਸ ਪਿਕ ਕਰਕੇ ਦੇਖ ਸਕਦੇ ਹੋ ਉਹਦੇ ਟੋਲ ਫ੍ਰੀ ਨੰਬਰ ਲਿਖਿਆ ਹੋਇਆ ਹੈ ਜੀ ਸਰਵਿਸ ਦਾ ਕਦੀ ਵੀ ਤੁਸੀਂ ਉਹਦੇ ਤੇ ਕਾਲ ਕਰ ਸਕਦੇ ਹੋ 24/7 ਅਵੇਲੇਬਲ ਅਸੀਂ ਲਕੇ ਆਏ ਹਾਂ ਜੀ Oppo ਕੰਪਨੀ ਵੱਲੋਂ F29 ਸੀਰੀਜ਼ ਦੇ ਜੀ ਦੋ ਮਾਡਲ ਇੱਕ F29 ਇਹ ਹਿੰਦੇ ਸਿੰਪਲ ਜੀ ਇਹਨਾਂ ਦੋਨਾਂ ਦੇ ਵਿੱਚ ਜੀ 360 ਡਿਗਰੀ ਬੋਡੀ ਆਰਮਰ ਦੇ ਰਹੇ ਆ ਜੀ ਇਹ ਸਭ ਤੋਂ ਮਜ਼ਬੂਤ ਫੋਨ ਹੈ ਅੱਜ ਤੱਕ ਦਾ ਜਿਹੜਾ ਕਿਸੇ ਵੀ ਕੰਪਨੀ ਨੇ ਲਾਂਚ ਕੀਤਾ ਹੈ ਜੀ ਇਹਨਾਂ ਦੇ ਵਿੱਚ ਇੱਕ ਬਹੁਤ ਵਧੀਆ ਨਵਾਂ ਫੀਚਰ ਲੈ ਕੇ ਆਏ ਆ ਜੀ ਜਿਵੇਂ ਆਪਾਂ ਬੱਚਾ ਨੂੰ ਲੈ ਕੇ ਜਾਣੇ ਘੁੰਮਣ ਕਿਤੇ ਕੋਈ ਪੂਲ ਦੇ ਵਿੱਚ ਜਾਂ ਕਿਤੇ ਆਪਾਂ ਕਿਤੇ ਘੁੰਮਣ ਲੈ ਕੇ ਜਾਣੇ ਕਿਤੇ ਆਪਾਂ ਵਾਟਰ پارک ਦੇ ਵਿੱਚ ਲੈ ਕੇ ਜਾਣੇ ਆ ਆਪਾਂ ਨੂੰ ਹੰਦਾ ਆਪਾਂ ਫੋਟੋਆਂ ਖਿੱਚੀਏ ਵਧੀਆ ਉਹਦੇ ਵਿੱਚ ਕੋਈ ਇਹ ਫੋਨ ਜੀ IP66 IP68 IP69 ਰੇਟਿੰਗ ਵਾਲਾ ਫੋਨ ਹੈ ਜੀ ਇਹਨੂੰ ਅੰਡਰਵਾਟਰ ਆਪਾਂ ਪਾਣੀ ਦੇ ਵਿੱਚ ਲੈ ਕੇ ਜਾ ਸਕਦੇ ਆ ਫੋਟੋਗ੍ਰਾਫੀ ਕਰਨ ਦੇ ਲਈ ਬਾਡ ਕਰੇਗਾ ਜੀ ਅੰਡਰਵਾਟਰ ਦੇ ਵਿੱਚ ਅੱਜ ਤੱਕ ਹਿਸਟਰੀ ਦੇ ਵਿੱਚ ਕੋਈ ਕੰਪਨੀ ਦਾ ਕੋਈ ਫੋਨ ਨਹੀਂ ਆਇਆ ਜੋ ਅੰਡਰਵਾਟਰ ਵੀਡੀਓ ਬਣਾ ਸਕੇ ਇਹ ਪਹਿਲਾ ਫੋਨ ਹੈ ਦੁਨੀਆ ਦਾ ਜਿਹੜਾ ਅੰਡਰਵਾਟਰ ਵੀਡੀਓ ਬਣਾਏਗਾ ਜੀ ਹਾਂ ਜੀ ਇਹ ਵੀ ਅੱਜ ਜਿਹੜਾ ਨਵੇਂ ਕੋਈ ਵੀ ਫੋਨ ਲਏਗਾ ਜੀ ਇਹ ਕੰਪਨੀ ਦਾ ਜਿਹੜਾ ਸੇਲ ਦਾ ਫਰਸਟ ਸੇਲ ਦਾ ਪੀਰੀਅਡ ਚੱਲਦਾ ਪਿਆ ਜੀ ਉਹਦੇ ਵਿੱਚ ਕੋਈ ਵੀ ਬੰਦਾ ਫੋਨ ਲੈਂਦਾ ਹੈ ਉਹਨੂੰ 180 ਡੇਜ਼ ਦੇ ਵਿੱਚ ਲਿਕੁਇਡ ਡੈਮੇਜ ਔਰ ਬ੍ਰੇਕੇਜ ਡੈਮੇਜ ਦੀ ਦੋਨਾਂ ਦੀ ਗਾਰੰਟੀ ਮਿਲੇਗੀ ਕਿ ਅਗਰ ਲਿਕੁਇਡ ਡੈਮੇਜ ਨਾਲ ਫੋਨ ਕੋਈ ਪ੍ਰੋਬਲਮ ਆਂਦੀ ਹੈ ਫੋਨ ਦੇ ਵਿੱਚ ਕੰਪਨੀ ਉਹ ਵੀ ਨੂੰ वो भी कंपनी फ्री ऑफ कॉस्ट रिपेयर करके देगी ਪ੍ਰਾਈਜ਼ਿੰਗ ਇਹਦੀ ਬਹੁਤ ਕੰਪੇਟਿਟਿਵ ਹੈ ਜੀ ਬਹੁਤ ਜ਼ਿਆਦਾ ਕੰਪਨੀ ਨੇ ਇਸ ਦੇ ਉੱਪਰ ਵਰਕਿੰਗ ਕੀਤੀ ਹੈ ਜੀ 24000 ਰੁਪਏ ਤੋਂ ਇਹ ਫੋਨ ਸ਼ੁਰੂ ਹੋਏਗਾ ਜੀ ਤੇ 32000 ਰੁਪਏ ਤੱਕ ਕੀ ਕਹਿੰਦੇ ਆ ਟੌਪ ਐਂਡ ਵੇਰੀਐਂਟ ਇਹਦਾ ਜਾਏਗਾ ਜੀ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਮੈਮਰੀ ਔਰ ਸਭ ਤੋਂ ਜ਼ਿਆਦਾ ਫੀਚਰਸ ਮਿਲਣਗੇ ਇਹਦੇ ਵਿੱਚ ਸਭ ਤੋਂ ਕੀ ਕਹਿੰਦੇ ਹੈਗੇ ਫਾਈਨਾਂਸ ਦੀ ਸਹੂਲਤ ਦਿੱਤੀ ਜਾਏਗੀ ਜੀ ਆਸਾਨ ਕਿਸ਼ਤਾਂ ਦੇ ਉੱਤੇ ਜਿੰਨੀਆਂ ਫਾਈਨਾਂਸ ਕੰਪਨੀਆਂ ਹੈ ਜੀ ਉਹਨਾਂ ਸਾਰੀਆਂ ਕੰਪਨੀਆਂ ਦੇ ਵਿੱਚ ਇਹਨੂੰ ਆਸਾਨ ਕਿਸ਼ਤਾਂ ਦੇ ਉੱਤੇ ਕਿ 8 ਕਿਸ਼ਤਾਂ 9 ਕਿਸ਼ਤਾਂ 10 ਕਿਸ਼ਤਾਂ ਤੱਕ ਵੀ ਜ਼ੀਰੋ ਡਾ ਕੇ ਕਹਿੰਦੇ ਹੈਗੇ ਉਹਨੂੰ ਪ੍ਰੋਵਾਈਡ ਕੀਤਾ ਜਾਏਗਾ ਕਸਟਮਰ ਨੂੰ ਆਸਾਨ ਕਿਸ਼ਤਾਂ ਦੇ ਫੋਨੇ ਮਿਲੇਗਾ ਜੀ ਉਹਨੂੰ ਹਾਂਜੀ ਸਕੀਮ ਦੇ ਰਹੇ ਆ ਜੀ ਕਸਟਮਰ ਲਈ ਕੰਜ਼ਿਊਮਰ ਆਫਰ ਦੇ ਰਹੇ ਆ ਜੀ ਕੈਸ਼ਬੈਕ ਦੇ ਰਹੇ ਆ ਜੀ 10% ਤੱਕ ਕਸਟਮਰ ਨੂੰ ਜੇ ਉਹ ਕਾਰਡ ਯੂਜ਼ ਕਰਦੇ ਜਿਹੜੇ ਵੀ ਕਾਰਡ ਦੇ ਨਾਲ ਟਾਈ ਆਪੇ ਬੈਂਕਸ ਦੇ ਨਾਲ ਕੰਪਨੀ ਦਾ ਉਹ ਸਾਰਿਆਂ ਦੇ ਉੱਪਰ 10% ਤੱਕ ਉਹਨੂੰ ਆਸਾਨ ਕਿਸ਼ਤਾਂ ਦੇ ਉੱਪਰ ਕੈਸ਼ਬੈਕ ਮਿਲੇਗਾ 100% ਸੁਨਵਾਈ ਹੋਏਗੀ ਜੀ Oppo ਕੰਪਨੀ ਦਾ ਰਿਕਾਰਡ ਹੈ ਜੀ 10 ਸਾਲ ਕੰਪਨੀ ਇਸ ਸਾਲ ਸੈਲੀਬ੍ਰੇਟ ਕਰ ਰਹੀ ਹੈ ਜੀ 10 ਸਾਲ ਦੇ ਵਿੱਚ ਕੰਪਨੀ ਦਾ ਰਿਕਾਰਡ ਹੈ ਜੀ ਕਦੇ ਕਸਟਮਰ ਨੂੰ ਕੰਪਨੀ ਨੇ ਅੱਜ ਤੱਕ ਆਪਣੇ ਨਾਰਾਜ਼ ਨਹੀਂ ਹੋਣ ਦਿੱਤਾ ਕਦੇ ਕਸਟਮਰ ਨੂੰ ਅੱਜ ਤੱਕ ਉਹਨਾਂ ਨੇ ਉਦਾਸ ਨਹੀਂ ਹੋਣ ਦਿੱਤਾ ਜੀ ਸਰਵਿਸ ਵੱਲੋਂ ਹਰ بڑے ਸ਼ਹਿਰ ਦੇ ਵਿੱਚ ਇਹਨਾਂ ਦਾ ਕੇਅਰ ਸੈਂਟਰ ਹੈ ਜੀ हर डब्बे के ऊपर टोल फ्री नंबर लिखे है जी किसी भी नंबर के उसे कदम भी कस्टमर हो फोन करे वह हमेशा हल होएगा जी कस्टमर पहले है जी बाकी सारा कुछ बाद कंपनी है सर फीचर की बात करें तो इसमें आपको बेस्ट चीज़ मिलती है आई पी रेटिंग के साथ हमारा फोन आ रहा है तो इस रेंज में कोई भी ब्रांड आपको आई पी रेटिंग का फ़ोन नहीं दे रहा है इसमें आई पी का बेनिफिट क्या मिलेगा आपको अस्सी डिग्री टेम्परेचर तक हमारा फोन अगर डिपी कर दोगे तभी हमारा फ़ोन सर्वाइव करेगा और अठारह तरह के लिक्विड पदार्थ जिस हम डेली बेस पर इंटरेक्शन में आते हैं चाहे जूस हो कॉफ़ी हो कोल्ड ड्रिंक हो सोप हो लेमन वाटर हो हर तरह का फ़ोन ये सर्वाइव करेगा हर एक लिक्विड पदार्थ में सेकंड अगर मैं इसके फीचर की बात करूँ इसमें आपको मिलेगा 300 परसेंट का एंटीना नेटवर्क को जो बूस्ट करेगा आजकल कर बेसिकली हमें क्या प्रॉब्लम आती है लिफ्ट में होते हैं बेसमेंट में जाते हैं या ऐसी लोकेशन होती है जहाँ पर नेटवर्क स्ट्रेंथ बहुत कम होती है मगर एफ़ में आप जो सी मर्जी लोकेशन पर हो जहाँ लिफ्ट में हो बेसमेंट में आपको प्रॉपर पर थ्री की स्पीड मिलेगी और साथ में आपको मिल जाएगा ड्यूअल सिम स्टैंड बाय का मोड मिलेगा फीचर मिल जाएगा आपको इसका बेनिफिट क्या रहेगा अगर आप एक सिम पे बिजी हो आपको दूसरे सिम पे कॉल आ रही है आपको लगता नहीं पता था अदर कॉल पे क्या जाता कि आपका फ़ोन बंद जा रहा है मगर आपके पास एफ ट्वेंटी नाइन है आप सिम वन में कॉल कर रहे हो और सिम टू में अगर अदर पर्सन आपको कॉल कर रहा है तो आपको नोटिफिकेशन आ जाएगा कि आपको सिम टू में किसी पर्सन की कॉलिंग आ रही है सर इसका जो प्राइस रेंज है वो ट्वेंटी फोर थाउजेंड से स्टार्ट हो जाएगा आठ एक सौ अठाईस इसमें आएगा और आठ दो छप्पन तक चौबीस हज़ार का आठ एक सौ अठाईस छब्बीस हज़ार का आठ दो छप्पन अगर हम एफ ट्वेंटी नाइन प्रो सीरीज़ की बात करें जो प्रीमियम है इसमें जो डिज़ाइन मिलेगा आपको क्वाड कर मिलेगा डिजाइन उसमें आपको मिलेगा बारह दो सौ छप्पन जी बीक रैम मिल जाएगा फोन जो थ्री सिक्सटी डिग्री डैमेज प्रूफ है हमारा फ़ोन अगर आप फोन को गेयर भी दोगे ना तो सर नहीं होगा टेस्ट करके भी दिखा दिया आपको मैंने ठीक है नेटवर्क की बात करिए ऑलरेडी हमारे में एंटीना लगे हुए तीन सौ परसेंट तक आप कहीं भी जाओ सर आप जहाँ पर आप हिल स्टेशन पर जा रहे हो वहाँ पर प्रॉब्लम क्या आती है नेटवर्क हमारा ड्रॉप हो जाता है मगर इसमें जो नेटवर्क की जो स्ट्रेंथ आपको पूरी मिलेगी गुजरा है कम्युनिकेशन एक्सपीरियंस फिलहाल बहुत वीरिया रहा अपना जी इन्होंने पहला मॉडल लॉन्च किया है एफ साइ प्रो प्लस उनका एक्सपीरियंस बहुत ज्यादा वादिया मिला फोन कंपनी ने नवा मॉडल लॉन्च किया एफ उन्ती एफ उन्ती प्रो प्लस ਉਹਦਾ ਐਕਸਪੀਰੀਅੰਸ ਐਫਸਟਾਈ ਨਾਲੋਂ ਵੀ ਬਹੁਤ ਜ਼ਿਆਦਾ ਵਧੀਆ ਆ। ਉਹ ਕੰਪਨੀਆਂ ਪੂਰਾ ਬੈਸਟ ਫੋਨ ਇਸ ਵਾਰ ਕੱਢਿਆ ਕੰਪਨੀਆਂ ਹੋਰ ਵੀ ਅਦਰ ਕੰਪਨੀਆਂ ਦੇ ਫੋਨ ਅਸੀਂ ਚਲਾਏ ਹੋਣਗੇ ਪਰ ਇਸ ਜਿਹੜਾ ਇਹ ਆਮ ਵਾਲਾ ਮਾਡਲ ਕੱਢਿਆ ਆ ਬਹੁਤ ਜ਼ਿਆਦਾ ਸੁਪਰ ਹਿੱਟ ਮਾਡਲ ਕੱਢਿਆ ਜਿਹਨੇ ਨਹੀਂ ਵੀ Oppo ਯੂਜ਼ ਕਰਕੇ ਦੇਖਿਆ ਪਲੀਜ਼ ਉਹਨੂੰ ਯੂਜ਼ ਕਰਕੇ ਦੇਖੋ ਛੇ ਹੋਰ ਕਿਸੇ ਬ੍ਰਾਂਡ ਚ ਅਗਲਾ ਜਾਏਗਾ ਵੀ ਨਹੀਂ। ਇਹ ਫੀਚਰ ਇਹਦੇ ਵਿੱਚ ਮੇਨ ਖਾਸ ਫੀਚਰ ਕੀ ਹੈ ਕਿ ਆਪਾਂ ਇਹਨੂੰ ਗਰਮ ਪਾਣੀ ਦੇ ਵਿੱਚ ਜਿਵੇਂ ਮਰਜ਼ੀ ਉਬਲੇ ਹੋਏ ਪਾਣੀ ਵਿੱਚ ਆਪਾਂ ਸੈੱਟ ਕਰ ਸਕਦੇ ਆ। ਜਦੋਂ ਮਰਜ਼ੀ ਉਹਨੂੰ ਯੂਜ਼ ਕਰ ਸਕਦੇ ਫੋਨ ਖਰਾਬ ਨਹੀਂ ਹੋ ਬਹੁਤ ਸੇਂ ਦਿਨਾਂ ਤੋਂ ਤੁਸੀਂ ਇਹ ਹੈਗਾ ਡੈਮੇਜ ਪ੍ਰੋਟੈਕਸ਼ਨ ਆ ਜਾਂਦੀ ਆ ਡਿੱਗਦਾ ਟੁੱਟਦਾ ਬੱਚਿਆਂ ਦੇ ਘਰ ਹੁੰਦਾ ਆ ਜੋ ਮਰਜ਼ੀ ਸੈੱਟ ਦੇ ਕਰਦੇ ਕੋਈ ਨੂੰ ਕੁਝ ਨਹੀਂ ਹੁੰਦਾ ਡਿਸਪਲਾਈਨ ਦੀ ਪੂਰੀ ਸਟਰੋਂਗ ਕੱਢੀ ਹੋਈ ਹੈ ਇਹਨਾਂ ਦੀ ਕੰਪਨੀ ਬਹੁਤ ਬੈਸਟ ਮਾਡਲ ਹੈ ਤੁਸੀਂ ਯੂਜ਼ ਕਰਕੇ ਦੇਖੋ ਵਧੀਆ ਲੱਗੇਗਾ ਤੁਹਾਨੂੰ ਐਕਸਪੀਰੀਅੰਸ ਬਹੁਤ ਵਧੀਆ ਰਹੇਗਾ